Anupamaa ਦੇ ਸੈੱਟ ਤੇ ਕੁਝ ਦਿਨ ਪਹਿਲਾਂ ਕੈਮਰਾ ਸਹਾਇਕ ਦੀ ਮੌਤ ਹੋ ਗਈ ਸੀ। ਇਹ ਖਬਰ ਆਉਂਦੇ ਹੀ ਸ਼ੋਅ ਦੇ ਮੇਕਰਸ ਨੂੰ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ। ਇਸ ਮਾਮਲੇ ਤੇ ਨਾ ਤਾਂ ਸ਼ੋਅ ਦੀ ਅਦਾਕਾਰਾ ਰੂਪਾਲੀ ਗਾਂਗੁਲੀ ਨੇ ਕੁਝ ਕਿਹਾ ਤੇ ਨਾ ਹੀ ਸ਼ੋਅ ਦੇ ਨਿਰਮਾਤਾ ਰਾਜਨ ਸ਼ਾਹੀ ਨੇ ਕੋਈ ਬਿਆਨ ਦਿੱਤਾ ਹੈ। ਹੁਣ ਰਾਜਨ ਸ਼ਾਹੀ ਇਸ ਮਾਮਲੇ ਤੇ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਹੈ। ਇਸ ਦਰਦਨਾਕ ਘਟਨਾ ਤੋਂ ਬਾਅਦ ਸੋਸ਼ਲ ਮੀਡੀਆ ਤੇ ਅਫਵਾਹਾਂ ਸਨ ਕਿ ਸ਼ੋਅ ਦੇ ਨਿਰਮਾਤਾਵਾਂ ਨੇ ਕਰੂ ਨਾਲ ਦੁਰਵਿਵਹਾਰ ਕੀਤਾ ਹੈ। ਹੁਣ ਸ਼ੋਅ ਦੇ ਨਿਰਮਾਤਾ ਇਸ ਮਾਮਲੇ ਤੇ ਆਪਣੀ ਚੁੱਪੀ ਤੋੜ ਦਿੱਤੀ ਹੈ। ਰਾਜਨ ਸ਼ਾਹੀ ਨੇ ਪ੍ਰੈਸ ਰਿਲੀਜ਼ ਵਿੱਚ ਕਿਹਾ, ਅਸੀਂ ਕੂਟ ਪ੍ਰੋਡਕਸ਼ਨ ਅਤੇ ਸ਼ਾਹੀ ਪ੍ਰੋਡਕਸ਼ਨ ਪ੍ਰਾਈਵੇਟ ਲਿਮਟਿਡ ਪਿਛਲੇ 18 ਸਾਲਾਂ ਤੋਂ ਟੀਵੀ ਉਦਯੋਗ ਵਿੱਚ ਸਰਗਰਮ ਹੈ। ਸਾਡੀ ਟੀਮ ਨੇ ਯੇ ਰਿਸ਼ਤਾ ਕਿਆ ਕਹਿਲਾਤਾ ਹੈ, ਵਿਦਾਈ ਅਤੇ Anupamaa ਵਰਗੇ ਵੱਡੇ ਸ਼ੋਅ ਬਣਾਏ ਹਨ, ਜੋ ਸਾਡੇ 300 ਤੋਂ ਵੱਧ ਲੋਕਾਂ ਦੀ ਮਿਹਨਤ ਅਤੇ ਸਮਰਪਣ ਦਾ ਨਤੀਜਾ ਹੈ। 14 ਨਵੰਬਰ ਨੂੰ ਫਿਲਮ ਸਿਟੀ 'ਚ Anupamaa ਦੇ ਸੈੱਟ ਤੇ ਇੱਕ ਦਰਦਨਾਕ ਘਟਨਾ ਵਾਪਰੀ, ਜਦੋਂ ਕੈਮਰਾ ਸਹਾਇਕ ਅਜੀਤ ਕੁਮਾਰ ਨੂੰ ਅਚਾਨਕ ਬਿਜਲੀ ਦਾ ਝਟਕਾ ਲੱਗਾ। ਅਜੀਤ ਨੇ ਲਾਈਟ ਰੋਡ ਅਤੇ ਕੈਮਰਾ ਇਕੱਠੇ ਚੁੱਕ ਲਿਆ ਸੀ ਅਤੇ ਸੁਰੱਖਿਆ ਲਈ ਚੱਪਲਾਂ ਵੀ ਨਹੀਂ ਪਾਈਆਂ ਹੋਈਆਂ ਸਨ। ਸੈੱਟ ਤੇ ਮੌਜੂਦ ਡੀਓਪੀ ਨੇ ਇਸ ਨੂੰ ਮਨੁੱਖੀ ਗਲਤੀ ਦੱਸਿਆ। ਘਟਨਾ ਤੋਂ ਤੁਰੰਤ ਬਾਅਦ ਅਜੀਤ ਨੂੰ ਹਸਪਤਾਲ ਲਿਜਾਇਆ ਗਿਆ, ਪਰ ਅਸੀਂ ਉਸ ਨੂੰ ਬਚਾ ਨਹੀਂ ਸਕੇ। ਅਸੀਂ ਤੁਰੰਤ ਅਜੀਤ ਕੁਮਾਰ ਦੇ ਪਰਿਵਾਰ ਨੂੰ ਪਟਨਾ ਤੋਂ ਮੁੰਬਈ ਲਿਆਉਣ ਲਈ ਫਲਾਈਟ ਦੀਆਂ ਟਿਕਟਾਂ ਦਾ ਪ੍ਰਬੰਧ ਕੀਤਾ ਅਤੇ ਉਸ ਦੇ ਇਲਾਜ ਅਤੇ ਡਾਕਟਰੀ ਖਰਚੇ ਦੀ ਵੀ ਪੂਰੀ ਜ਼ਿੰਮੇਵਾਰੀ ਲਈ। ਸਾਡੀ ਟੀਮ ਦੇ ਹਰ ਮੈਂਬਰ ਦੀ ਸੁਰੱਖਿਆ ਅਤੇ ਤੰਦਰੁਸਤੀ ਹਮੇਸ਼ਾ ਸਾਡੇ ਲਈ ਸਭ ਤੋਂ ਮਹੱਤਵਪੂਰਨ ਰਹੀ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅਜੀਤ ਕੁਮਾਰ ਦੀ ਆਤਮਾ ਨੂੰ ਸ਼ਾਂਤੀ ਮਿਲੇ। ਇਸ ਤੋਂ ਇਲਾਵਾ ਉਹਨਾਂ ਨੇ ਇਸ ਪੂਰੇ ਮਾਮਲੇ 'ਚ ਅਫਵਾਹ ਫੈਲਾਉਣ ਵਾਲੇ ਲੋਕਾਂ ਖਿਲਾਫ ਕਾਰਵਾਈ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ।